ਮੈਂ ਜੋੜ ਲਿਆ ਹੱਥ ਕਿ ਤੁਸੀਂ ਇਹ ਕਾਨੂੰਨ ਜਿਹੜਾ ਵਾ, ਇਹਨੂੰ ਕੋਈ ਮਾੜਾ ਮੋਟਾ ਸਮਝੋ। ਮੈਂ ਜਿਹੜੇ ਪਟਾਕੇ ਮਾਰਨ ਵਾਲੇ ਆ, ਬੁਲਟ ਦੇ ਜਿਹੜੇ ਪਟਾਕੇ ਵਜਾਉਂਦੇ ਆ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਜੇ ਕਿਸੇ ਦੇ ਕਾਲੀਆਂ ਜਾਲੀਆਂ ਲੱਗੀਆਂ, ਬਲੈਕ ਫਿਲਮਾਂ ਲਾਈਆਂ, ਉਹਨਾਂ ਦਾ ਵੀ ਚਲਾਨ ਕੀਤਾ ਜਾਏਗਾ। ਬਾਕੀ ਕੋਈ ਵੀ ਡਰੰਕਰਡ ਡਰਾਈਵਰ ਹੈ, ਬਿਨਾਂ ਨੰਬਰੀ ਹੈ, ਮੂੰਹ ਬੰਨੇ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਤੁਹਾਨੂੰ ਦਿਖਾ ਹੀ ਦਿੱਤਾ ਹੈ, ਪਟਾਕਿਆਂ ਦੀ ਇੰਨੀ ਜ਼ਿਆਦਾ ਗੂੰਜ ਸੀ ਕਿ ਮੇਰੇ ਆਪਣੇ ਕੰਨ ਜਿਹੜੇ ਆ ਉਹ ਸੁਣ ਨਹੀਂ ਰਹੇ ਇੰਨੀ ਆਵਾਜ਼। ਚਲਾਨ ਅਸੀਂ ਕੋਈ ਅੱਜ 50 ਦੇ ਕਰੀਬ ਕਰਤੇ ਆ ਤੇ ਅਜੇ ਅਸੀਂ ਕਰ ਰਹੇ ਹਾਂ, ਹੋਰ ਸਖਤੀ ਨਾਲ ਕਰ ਰਹੇ ਹਾਂ।
ਜੀ, ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਯੂਥ ਪ੍ਰਧਾਨ ਆ ਪੰਜਾਬ ਦਾ, ਤੇ ਇਹ ਜਥੇਬੰਦੀ 32 ਜਥੇਬੰਦੀਆਂ ਚੋਂ ਇੱਕ ਜਥੇਬੰਦੀ ਆ। ਇਹ ਪੁਲਿਸ ਵਾਲੇ ਹੁਣ ਤੁਹਾਨੂੰ ਸੀਜ਼ਨ ਪਤਾ ਵਾ ਵੀ ਗਰਮੀਆਂ ਦਾ ਸੀਜ਼ਨ ਆ, ਜੇ ਕਿਸੇ ਨੇ ਜਾਲੀ ਲਾਤੀ ਤੇ ਜੇ ਕੋਈ ਕੋਆਪਰੇਟ ਕਰਕੇ ਲਾਹ ਦਿੰਦਾ ਤੇ ਉਹਦੇ 'ਚ ਵੀ ਉਹ ਕਿਹੜਾ ਵਾ ਨਜਾਇਜ਼, ਜਿਹੜਾ ਮਤਲਬ ਵੀ ਉਹ ਕਿਹੜੇ ਪੁਲਿਸ ਵਾਲੇ ਨਜਾਇਜ਼ ਧੱਕਾ ਕਰਨ ਤੇ ਉਹ ਗਲਤ ਗੱਲ ਆ। ਜੇ ਪਬਲਿਕ ਕੋਆਪਰੇਟ ਕਰ ਰਹੀ ਹੈ ਤੇ ਤੁਸੀਂ ਵੀ ਕੋਆਪਰੇਟ ਕਰੋ, ਜੇ ਨਹੀਂ ਕਰ ਰਹੀ ਤੇ ਫਿਰ ਤੁਹਾਡਾ ਬਣਦਾ ਵਾ ਵੀ ਹਾਂ ਕਾਰਵਾਈ ਕੀਤੀ। ਜਾਲੀਆਂ ਭਾਜੀ ਉਸ ਵੇਲੇ ਲਾਹਤੀਆਂ, ਜਾਲੀ ਨੂੰ ਫਰੰਟ ਸ਼ੀਸ਼ੇ ਤੇ ਕੋਈ ਜਾਲੀ ਨਹੀਂ, ਕੁਝ ਨਹੀਂ, ਬੈਕ ਸਾਈਡ ਤੇ ਉਹ ਗਰਮੀ, ਕਿਉਂਕਿ ਤੁਹਾਨੂੰ ਪਤਾ ਗਰਮੀ ਦਾ ਮੌਸਮ ਆ ਤੇ ਗਰਮੀ ਹਰ ਕੋਈ ਚਾਹੁੰਦਾ ਵੀ ਆਪਾਂ ਗਰਮੀ ਤੋਂ ਪਰਹੇਜ਼, ਕਈਆਂ ਦੇ ਏਸੀ ਨਹੀਂ ਚੱਲਦਾ। ਸਿਫਾਰਿਸ਼ ਭਾਜੀ ਆਪਾਂ ਕਿਉਂਕਿ ਸਾਨੂੰ ਜਾਣਦੇ, ਆਪਾਂ ਕਿਹਾ ਵੀ ਉਹਨਾਂ ਨੂੰ ਕੋਈ ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ। ਕੋਈ ਵੀ ਕੋਈ ਅਫਸਰ ਆ, ਕੋਈ ਆਪਣੇ ਰਿਲੇਟਿਵਸ ਆ, ਉਹਨਾਂ ਨੂੰ ਪੁੱਛ ਲਓ ਵੀ ਸਾਡਾ ਕਰੈਕਟਰ ਕਿੱਦਾਂ, ਤੁਸੀਂ ਗੱਡੀ ਚੈੱਕ ਕਰ ਲਓ ਜਾਂ ਉੱਦਾਂ ਵੀ ਨੋ ਮਤਲਬ ਵੀ ਸਾਨੂੰ ਕੌਣ ਮਾਝਾ ਕਿਸਾਨ ਸੰਘਰਸ਼ ਕਮੇਟੀ ਹੈ, 32 ਜਥੇਬੰਦੀਆਂ ਚੋਂ ਇੱਕ ਜਥੇਬੰਦੀ ਹੁੰਦੀ ਹੈ। ਗਲਤ ਕੰਮ ਸਾਡੇ ਚੈੱਕ ਕਰੋ, ਪੁਲਿਸ ਵਾਲਿਆਂ ਨੂੰ ਸਭ ਪਤਾ ਕੌਣ ਗਲਤ ਕੰਮ ਕਰਦਾ, ਕੌਣ ਨਹੀਂ ਕਰਦਾ। ਕਾਲੀ ਜਾਲੀਆਂ ਆਪਾਂ ਉਸੇ ਵੇਲੇ ਇੱਕ ਵਾਰੀ ਇਹਨਾਂ ਨੇ ਕਿਹਾ ਰੁਕ ਜਾ, ਆਪਾਂ ਰੋਕ ਕੇ ਗੱਡੀ ਸਾਈਡ ਤੇ ਕਰ ਲਈ, ਚਲਾਨ ਕੱਟ ਤਾਂ ਕੱਟੋ, ਪਰ ਇਹ ਆ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕੌਣ ਜਾਇਜ਼ ਆ ਤੇ ਕੌਣ ਨਜਾਇਜ਼ ਆ। ਆਪਾਂ ਕੋਆਪਰੇਟ ਕਰ ਰਹੇ ਆ, ਕੋਆਪਰੇਟ ਕਰਕੇ ਜੇ ਜ਼ਿਆਦਾ ਆਪਾਂ ਰਨ ਕਰ ਰਹੇ ਹਾਂ ਤਾਂ ਫਿਰ ਸਾਨੂੰ ਉਹ ਕਾਰਵਾਈ ਕੀਤੀ ਜਾਵੇ। ਜਦੋਂ ਆਪਾਂ ਰਨ ਹੀ ਨਹੀਂ ਕਰ ਰਹੇ, ਆਪਾਂ ਕਿਹਾ ਵੀ ਸਾਡੀ ਚੈੱਕ ਕਰੋ। ਗਰਮੀ ਦਾ ਮੌਸਮ ਆ, ਗਰਮੀ ਦੇ ਕਰਕੇ ਨੋਰਮਲ ਕਈ ਮਤਲਬ ਵੀ ਡਾਕਟਰਸ ਵੀ ਜਾਲੀਆਂ ਲਾਉਂਦੇ ਨੇ, ਸਿਰਫ ਇਹ ਨਹੀਂ ਵੀ ਆਮ ਪਬਲਿਕ। ਹੁਣ ਡਾਕਟਰਸ ਜਾਲੀਆਂ ਲਾਉਂਦੇ ਆ, ਉਹਨਾਂ ਕੋਲ ਮੈਡੀਕਲ ਪ੍ਰੂਫ ਹੁੰਦਾ ਵੀ ਹਾਂ ਮੈਡੀਕਲ ਇਸ਼ੂ ਆ ਜੀ, ਉਹ ਬਣਾ ਲੈਣਗੇ ਸਰਟੀਫਿਕੇਟ। ਹੁਣ ਆਮ ਪਬਲਿਕ ਨਹੀਂ ਬਣਾ ਸਕਦੀ।
ਇਹ ਚਲਾਨ ਭਾਜੀ ਸਲੈਂਸਰ ਕਰਕੇ ਹੋਇਆ ਜੀ, ਕੋਈ ਹੱਲ ਨਹੀਂ ਹੈਗਾ ਜੀ। ਹੁਣ ਤਾਂ ਹੋ ਗਿਆ ਜੋ ਹੋਣਾ।
ਕੀ ਹੋ ਗਿਆ?
ਚਲਾਨ ਹੋ ਗਿਆ ਜੋ ਹੋਣਾ, ਬੌਂਡ ਹੋ ਗਿਆ।